ਪੇਕਿਆਂ ਦੇ ਪਿੰਡ ਰਹੀ ਲਾਡਲੀ ਖਾਂਦੀ ਲੱਡੂ ਪੇੜੇ।
ਉਹ ਭੋਲੇ ਬਾਈ। ਭੋਲੇ, ਗੱਲ ਸੁਣੀ।
ਉਹ ਤੇਰੀ ਗੱਲ ਸੁਣੀ ਹੋਈ ਆ ਉਹ ਮੇਰੇ ਯਾਰ।
ਖੜਤਾ ਸੀ ਯਾਰ।
ਤੂੰ ਤਾਂ ਕੰਮ ਦਾ ਡੱਕਾ ਤੋੜਦਾ ਨਹੀਂ, ਮੈਨੂੰ ਵੀ ਨਹੀਂ ਤੋੜਨ ਦਿੰਦਾ ਯਾਰ।
ਉਹ ਖੜ ਜਾ, ਖੜ ਜਾ, ਗੱਲ ਤਾਂ ਕਰ ਲਾ।
ਹਾਂ ਹਾਂ, ਕੀ ਗੱਲ ਕਰਾਂ ਤੇਰੇ ਨਾਲ?
ਉਹ ਭੋਲੇ, ਮੈਂ ਤੈਨੂੰ ਐਂ ਕਹਿਣਾ ਸੀਗਾ, ਉਹ ਤੈਨੂੰ ਪੈਸੇ ਮਿਲ ਗਏ?
ਉਹ ਕਿਹੜੇ ਪੈਸੇ, ਕਿਹੜੀ ਰੋਕੜੀ? ਤੂੰ ਆਸਟ੍ਰੇਲੀਆ ਜਨੂਰੇ ਫਿਰਦਾ, ਕੋਈ ਕੰਮ ਦਾ ਡੱਕਾ ਤੋੜ ਲਿਆ ਕਰ, ਭਣੋਈਆ ਬਣ ਰਿਹਾ।
ਉਹ ਜਨਾਨੀ ਤੋਂ ਯਾਦ ਆ ਯਾਰ, ਆਪਾਂ ਤੈਨੇ ਵਿਆਹ ਨਾ ਕਰਾ ਲਈਏ ਕਿਸੇ ਜਨਾਨੀ ਨਾਲ?
ਲੈ ਇਹਦੀ ਗੱਲ ਸੁਣ ਲੈ, ਕਹਿੰਦਾ ਆਪਾਂ ਕਿਸੇ ਦੀ ਜਨਾਨੀ ਨਾਲ ਵਿਆਹ ਨਾ ਕਰਾ ਲਈਏ। ਓਏ ਕੋਈ ਆਪਦੀ ਜਨਾਨੀ ਨਾਲ ਵਿਆਹ ਕਿਵੇਂ ਕਰਾਣ ਦੇ ਦੂ ਮੇਰਾ ਭੁਸਣੇ?
ਉਹ ਨਹੀਂ ਭੋਲੇ ਯਾਰ, ਤੂੰ ਤਾਂ ਗਲਤ ਸਮਝ ਗਿਆ। ਐ ਨਹੀਂ ਕਹਿੰਦਾ ਮੈਂ, ਮੈਂ ਐ ਕਹਿੰਦਾ ਵੀ ਆਪਾਂ ਤਿੰਨੇ ਆਪਣਾ ਆਪਣਾ ਵਿਆਹ ਕਰਾ ਲੈਨੇ, ਆਪਣੀਆਂ ਆਪਣੀਆਂ ਜਨਾਨੀਆਂ ਆ ਜਾਣਗੀਆਂ।
ਆਪੋ ਆਪਣੀ ਆ?
ਹਾਂ।
ਹੈ, ਮੇਰੇ ਨਾਲ ਕਿਹੜੀ ਕਰਾਊਗੀ ਓਏ?
ਲੈ ਪਹਿਲਾਂ ਇਹਦਾ ਨੰਬਰ ਲਾ, ਇਹਨੂੰ ਜ਼ਿਆਦੇ ਕਾਹਲੀ ਐ।
ਉਹ ਫਿਰ ਮੈਂ ਹੀ ਤੁਹਾਡੇ ਸਾਰਿਆਂ ਤੋਂ ਸੁਨੱਖਾ ਲੱਗਦਾ ਯਾਰ।
ਉਮਰ ਦਾ ਲਿਹਾਜ਼ ਰੱਖਿਆ ਕਰ ਗੁਰੂ ਜੀ।
ਉਹ ਤਾਂ ਹੀ ਤਾਂ ਹੀ ਤਾਂ ਕਹਿਣਾ ਸਾਲਿਓ, ਮੈਂ ਐਡਾ ਵੱਡਾ ਹੋ ਗਿਆ ਵੀ ਪਹਿਲਾਂ ਮੇਰਾ ਹੋਊਗਾ ਤਾਂ ਹੀ ਤੁਹਾਡਾ ਹੋਊ।
ਉਮਰ ਦਾ ਲਿਹਾਜ਼ ਰੱਖਿਆ ਕਰ। ਭੈਣੀ ਆਪਾਂ ਨੂੰ ਜਨਾਨੀ ਦੇਊਗਾ ਕੌਣ? ਕਿਉਂ ਭੈਣ ਦੀ ਤੇਰੇ ਸੈਲਰ ਚੱਲਦੇ ਨੇ?
ਉਹ ਮੇਰੇ ਵਾਸਤੇ ਤਾਂ ਲੱਭ ਲਿਓ ਕੰਜਰੋ।
ਹਾਂ, ਇਹਨੂੰ ਦੇ ਡੋਲਾ ਪਹਿਲਾਂ ਬਾਬੇ।
ਤੜਕੀ ਉੱਠ ਕੇ ਕਲਫ ਦੀ ਕੁੱਚੀ ਜੀ ਮਾਰਤੀ ਏ, ਆਪਦੇ ਆਪ ਨੂੰ ਸਮਝਦਾ ਕੀ ਹੈ ਯਾਰ?
ਉਹ ਯਾਰ, ਉਮਰ ਲੰਘਦੀ ਜਾਂਦੀ ਆ, ਕਰਾ ਦੋ ਕੰਜਰੋ।
ਲੈ।
ਦੋਵੇਂ ਜਣੇ ਮਾਰ ਲਓ ਹਿੰਮਤ, ਮਾਰ ਲਓ ਮਾੜੀ ਮੋਟੀ।
ਲੈ, ਕਰਾ ਦੋ।
ਪਹਿਲਾਂ ਇਹਨੂੰ ਕਰਾ ਮੇਜਰ ਰਾਜਸਥਾਨੀ ਨੂੰ।
ਹੋਰ ਸਾਰੇ ਕੰਮ ਤਾਂ ਨਿਬੜ ਗਏ, ਬਸ ਇਹਦਾ ਵਿਆਹ ਕਰਾ ਦੋ।
ਹੋਰ ਮੇਰੀ ਕਰਾ ਦੋ ਯਾਰ, ਤੁਸੀਂ ਕੀ ਕਰਨਾ ਤੁਹਾਡੀ, ਹਜੇ ਨਿਆਣੇ ਹੋ ਤੁਸੀਂ।
ਪਤੰਦਰੋ, ਵਿਆਹ ਉਦੋਂ ਹੁੰਦਾ ਹੁੰਦਾ ਜਦੋਂ ਬੰਦੇ ਕੋਲ ਚਾਰ ਪੈਸੇ ਹੋਣ, ਪਿੰਡ 'ਚ ਇੱਜ਼ਤ ਹੋਵੇ। ਹੈ ਇਹ ਵੀ ਵੱਡਾ ਲੰਮਾ ਪ੍ਰੋਸੀਜਰ ਹੁੰਦਾ ਵਿਆਹ ਵਾਲਾ ਵੀ। ਪਹਿਲਾਂ ਵਿਚੋਲਾ ਆਂਦਾ, ਫਿਰ ਉਹ ਪਤਾ ਸਤਾ ਕੱਢਦੇ ਨੇ, ਫਿਰ ਹਲਵਾਈ ਆਂਦਾ, ਫਿਰ ਗੱਡੀਆਂ ਬੁੱਕ ਕਰਨੀਆਂ ਪੈਂਦੀਆਂ ਨੇ, ਫਿਰ ਟੈਂਟ ਬੁੱਕ ਕਰਨਾ ਪੈਂਦਾ। ਇਹ ਤਾਂ ਬਹੁਤ ਲੰਮਾ ਪ੍ਰੋਸੀਜਰ ਹੈ। ਪਹਿਲਾਂ ਚਾਰ ਪੈਸੇ ਦਾ ਹੱਥ 'ਚ ਕਰ ਲੋ ਭਣੋਈਓ।
ਉਹ ਫਿਰ ਭੋਲੇ, ਲਾ ਕੋਈ ਸਕੀਮ ਯਾਰ ਪੈਸੇ ਵਾਲੀ, ਤੂੰ ਸਿਆਣਾ ਬੰਦਾ ਸਾਡੇ ਤੋਂ।
ਸਕੀਮ?
ਹਾਂ।
ਉਸਨੇ ਸਕੀਮਾਂ ਮੇਰੇ ਲਵੇ ਦੋ ਨੇ ਜਿਹ 'ਚ ਫੁੱਲ ਰੁਪਈਏ ਬਣਦੇ ਨੇ। ਇੱਕ ਪੈਸਾ ਤਾਂ ਅੱਜ ਕੱਲ ਪ੍ਰਾਈਵੇਟ ਸਕੂਲਾਂ ਵਾਲਿਆਂ ਕੋਲੇ ਹੈ, ਦੂਜਾ ਹੈ ਬਾਬਿਆਂ ਕੋਲੇ। ਹੁਣ ਦੇਖ ਲਓ ਤੁਸੀਂ ਨੇ ਕਿਹੜੀ ਸਕੀਮ ਲਾਣੀ
ਉਹ ਭੋਲੇ, ਆ ਸਕੂਲ ਵਾਲਾ ਕੰਮ ਤਾਂ ਨੀ ਠੀਕ ਲੱਗਦਾ ਹੈਗਾ, ਪੜ੍ਹਿਆ ਲਿਖਿਆ ਤਾਂ ਆਪਣੇ ਚ ਕੋਈ ਹੈ ਨਹੀਂ ਕੋਈ। ਆ ਬਾਬਿਆਂ ਵਾਲਾ ਕੰਮ ਬੜਾ ਘੈਂਟ ਲੱਗਦਾ ਯਾਰ।
ਭੋਲੇ ਯਾਰ, ਮੈਨੂੰ ਤਾਂ ਥੌਲਾ ਵੀ ਨਹੀਂ ਪਾਉਣਾ ਆਉਂਦਾ।
ਹੈ। ਉਹ ਜਿਹੜੇ ਪਹਿਲਾਂ ਬਾਬੇ ਬਣ ਰਹੇ ਨੇ, ਉਹਨਾਂ ਨੂੰ ਕਿਹੜਾ ਥੌਲਾ ਪਾਣਾ ਦਾ? ਉਹ ਜਿਵੇਂ ਉਹ ਧੂੜ 'ਚ ਟੱਟੂ ਦਬਲਦੇ ਨੇ, ਆਪਾਂ ਦਬੱਲੀ ਚੱਲਾਂਗੇ। ਬਾਕੀ ਤੁਸੀਂ ਨੇ ਤਾਂ ਕਰਨਾ ਕੁਛ ਨਹੀਂ, ਬਸ ਜੈ ਜੈ ਹੋ ਬਾਬਿਆਂ ਦੀ, ਜੈ ਹੋ ਆਈ ਕਹਿਣਾ ਹੈ।
ਜੈ ਹੋ। ਆ ਲੋਟ ਆ ਓਏ ਕੰਮ।
ਹਾਂ ਓਏ।
ਬਾਕੀ ਕੰਮ ਤਾਂ ਮੇਰੇ ਸਿਰ ਤੇ ਛੱਡ ਦੋ।
ਬਸ ਫਿਰ।
ਲੈ ਮੇਰੀ ਗੱਲ ਸੁਣ ਲੈ, ਤੂੰ ਮੇਰੀਆਂ ਲੱਤਾਂ ਦੱਬੀ, ਤੂੰ ਮੈਨੂੰ ਪੱਖੀ ਝੱਲੀ, ਏਦੂ ਬਾਅਦ ਤਾਂ ਬੀਬੀਆਂ ਨੂੰ ਆਪੇ ਸੁਭਾਅ ਪੈ ਜੂਗਾ, ਆਪੇ ਪੱਖੀ ਝੱਲਿਆ ਕਰਨਗੀਆਂ, ਆਪੇ ਲੱਤਾਂ ਦੱਬਿਆ ਕਰਨਗੀਆਂ। ਮੈਨੂੰ ਤਾਂ ਸਾਰੇ ਮੰਤਰ ਆਉਂਦੇ ਨੇ, ਕਲਾ ਕਲੰਤਰੂ ਚਲਾ ਚਲੰਤਰੂ ਕਲਾ ਬਲਾਤਰੂ। ਜਦੋਂ ਬਸ ਮਾਰਤਾ ਇੱਕ ਦੋ ਡਾਇਲੌਗ, ਉਹਦੀ ਲਾਕਡਾਊਨ ਕਰਕੇ ਧਰ ਦਾਂਗੇ, ਟੈਕਸਨ ਨਹੀਂ ਲੈਣੀ।
ਹਾਂ ਭੋਲੇ ਓਏ, ਉਹ ਬੀਬੀਆਂ ਤੋਂ ਮੇਰੀਆਂ ਵੀ ਲੱਤਾਂ ਲੁੱਤਾਂ ਦਬਾ ਦਿਆ ਕਰੀਆਂ ਮਾੜੀ ਮੋਟੀਆਂ।
ਲੈ ਸੁਣ ਲੈ ਪੁੱਛਣੇ, ਪਿੰਡ ਬੰਨਿਆ ਨਹੀਂ, ਮੰਗਤੇ ਪਹਿਲਾਂ ਹੀ ਆ ਗਏ। ਇਹ ਬਿਠਾਊ ਸੀ ਵੀ ਜਾਂਚ ਨਾਲੇ ਜਿਹੇ ਜਿਹੇ ਜਿਹਦੇ ਮੁਦਰਾ ਮਾਦਰਾ ਜੀਆਂ ਗਲ ਨਾਲ ਤਵੀਤ ਹੋਣਾ ਹੀ ਜਾਂ ਤੁਹਾਨੂੰ ਬੀਬੀ ਥੌਲਾ ਪਵਾ ਦੀ ਹੁੰਦੀ ਹੈ। ਉਹਦੇ ਵਾਸਤੇ ਮਾੜੀ ਮੋਟੀ ਪਹਿਲਾਂ ਕੰਮ ਚਲਾਉਣ ਵਾਸਤੇ ਸਾਦਗੀ ਦਿਖਾਣੀ ਪਊਗੀ। ਜੈ ਹੋ, ਜੈ ਹੋ, ਜੈ ਹੋ।
ਜੈ ਜੈ ਹੋ।
ਹਾਂ, ਮਿੰਟ ਮਿੰਟ ਬਾਅਦ ਬੋਲਣਾ ਪਊਗਾ ਜੈ ਹੋ ਜੈ ਹੋ। ਲੈ ਆਪਾਂ ਕੱਲ ਨੂੰ ਕਰਦੇ ਆ ਕੰਮ ਸ਼ੁਰੂ ਪੁੱਛਣੇ।
ਹਾਂ।
ਲੈ ਹੁਣ ਚਲੋ ਫਿਰ ਹੁੰਨੇ ਆਪਾਂ ਇਕੱਠੇ, ਸ਼ਾਮ ਨੂੰ ਹੁੰਨੇ ਆ ਫਿਰ।
ਹਾਂ, ਸ਼ਾਮ ਨੂੰ ਮਿਲਦੇ ਆਪਾਂ।
ਚੱਲ ਠੀਕ ਹੈ, ਓਕੇ ਪੱਕਾ ਠੀਕ ਹੈ, ਚੰਗਾ ਫਿਰ,
ਹਾਂ ਠੀਕ ਆ ਬਾਈ।
ਓਕੇ।
ਓ ਬਾਏ।
ਨੀ ਸ਼ਿੰਦਰੇ, ਆ ਬੈਗ ਜਾਂ ਕਿੱਧਰ ਪੈਕ ਕਰੀ ਜਾਨੀ ਆ ਤੂੰ?
ਪੇਕੇ ਚੱਲੀ ਆ ਮੈਂ, ਮੁੜ ਕੇ ਨਹੀਂ ਆਉਂਦੀ। ਮੈਥੋਂ ਨਹੀਂ ਬਈ ਬਰਦਾਸ਼ਤ ਹੁੰਦਾ ਤੇਰਾ ਨਿੱਤ ਦਾ ਕੰਜਰਖਾਨਾ। ਹੁਣ ਪੈ ਜੀ ਇੱਥੇ ਚੌੜਾ ਹੋ ਕੇ।
ਉਹ ਐਵੇਂ ਨੀ ਮਾੜੀ ਮਾੜੀ ਗੱਲ ਤੇ ਕਲੇਸ਼ ਕਰਿਆ ਕਰਦੇ, ਚੱਲ ਉੱਧਰ ਧਰ ਬੈਗ ਅੰਦਰ।
ਐ ਕਿ ਮੈਂ ਧਰਾਂ? ਤੈਨੂੰ ਪਤਾ ਮੇਰੇ ਤੇ ਕੀ ਬੀਤਦੀ ਆ, ਮੈਥੋਂ ਜਮੀ ਨਹੀਂ ਬਰਦਾਸ਼ਤ ਹੁੰਦਾ। ਪਤਾ ਨਹੀਂ ਉਹ ਕੰਜਰੀ ਨੇ ਕੀ ਤਬੀਤ ਘੋਲ ਕੇ ਤੈਨੂੰ ਪਿਲਾਏ ਨੇ ਜਿਹੜਾ ਤੂੰ ਉਹਦੇ ਪਿੱਛੇ ਫਿਰਦਾ ਰਹਿੰਦਾ। ਕੰਜਰੀ ਨਾ ਹੋਵੇ ਕਿਸੇ ਥਾਂ ਦੀ।
ਨੀ ਸ਼ਿੰਦਰੇ, ਤੂੰ ਕਿਹਦੀ ਗੱਲ ਕਰੀ ਜਾਨੀ ਐ? ਕੁਲਵੰਤੋ ਦੀ? ਉਹਦੇ ਕਣੀ ਤਾਂ ਮੈਂ ਉਹੀ ਨਹੀਂ ਝਾਕਦਾ, ਤੇਰੇ ਉਹੀ ਕਿਸੇ ਨੇ ਕੰਨ ਭਰਤੇ।
ਵੇ ਬੱਸ ਕਰ ਬੱਸ ਕਰ, ਮੈਂ ਉਹ ਜਨਾਨੀ ਸਣੇ ਤੈਨੂੰ ਵੀ ਚੰਗੀ ਤਰ੍ਹਾਂ ਜਾਣਦੀ ਆ। ਮੇਰੇ ਖਸਮ ਤੇ ਨਾ ਚੱਕਰ ਚਲਾਉਣ ਨੂੰ ਫਿਰਦੀ ਆ। ਬਸ ਕੋਈ ਬਾਬਾ ਮਿਲ ਜੇ ਮੈਨੂੰ, ਇਹ ਜਿਹਾ ਜਾਦੂ ਟੂਣਾ ਕਰਾ ਕੇ ਉਹਦੇ ਸਿਰ 'ਚ ਪਾਉਂਗੀ ਨਾ, ਉਹਨੂੰ ਆਪਦੇ ਬੰਦੇ ਸਣੇ ਸਾਰੇ ਬੰਦੇ ਵੀ ਨਾ ਭਾਈ ਦਿਖਣ ਲੱਗ ਜਾਣਗੇ। ਕੁੱਤੀ ਜਨਾਨੀ ਨਾ ਹੋਵੇ ਕਿਸੇ ਥਾਂ ਦੀ।
ਉਹ ਕਾਹਨੂੰ ਸ਼ਿੰਦਰੇ, ਤੂੰ ਲੋਕਾਂ ਮਗਰ ਲੱਗ ਕੇ ਆਪਣਾ ਘਰ ਤੋੜਦੀ ਐ, ਮੈਂ ਇਹੋ ਜਿਹਾ ਥੋੜੀ ਆ।
ਆਉਣ ਦਾ ਮਹੀਨਾ ਪੈਣ ਵਾਰਸਾਂ, ਬਾਬਿਆਂ ਨੂੰ ਦਿਲਾਂ ਦੀ ਗੱਲ ਕਹਿਣ ਦੇ। ਲੈ ਉਹ ਬੜੀਆਂ ਸਾਹਮਣੇ ਕੰਨਿਆ ਹੈ, ਗੱਲਬਾਤ ਕਰੂੰਗਾ ਮੈਂ, ਤੂੰ ਗੱਲ ਸੁਣ ਲੈ ਚੂਚੇ, ਕਦੇ ਊਂ ਦੰਦ ਕੱਢੀ ਜਾਵੇਂ। ਨਾਲੇ ਪੁੱਛਨੇ ਤੂੰ ਸੁਣ ਲੈ, ਆ ਕੂਲੀਪਾਂ ਜਿਹੀਆਂ ਕੱਢ ਦੇ। ਹਾਂ, ਫੁੱਟਬਾਲ ਉੱਤੇ ਚੱਕਰ ਗਿਆ, ਕਹਿੰਦਾ ਕੱਢਦਾ, ਐਡੀ ਕੋਈ ਦੁਨੀਆ ਅਣਜਾਣ ਨਹੀਂ ਹੈਗੀ। ਫੇਰ ਨਹੀਂ ਇਹ ਕੰਮ ਚੱਲਦਾ ਜੇ ਤੂੰ ਇਹੋ ਜਿਹੇ ਕੰਮ ਕਰੋਗੇ।
ਉਹ ਨਾ ਨਾ ਫਿਕਰ ਨਾ ਕਰ।
ਹਾਂ ਹਾਂ, ਤੂੰ ਵੀ ਆਪਣੀ ਜਿਹੜੀ ਸਿਗਰਟ ਸੁਗਟ ਜੀ ਆ ਭਗਾ ਦੇ, ਕਦੇ ਉੱਥੇ ਲਾ ਕੇ ਸਿਗਰਟ ਗੋਲ ਧੂੰਆਂ ਛੱਡ ਦੇ।
ਲੈ
ਉਹ ਨਹੀਂ ਕਰਦੇ ਮੈਂ, ਤੂੰ ਪਰਮਾਣ ਮੰਨ, ਮੈਂ ਹੁਣੀ ਕੱਢ ਦਿੰਦਾ।
ਹੂੰ, ਚੁੱਪ ਚੁੱਪ ਚੁੱਪ। ਜੈ ਬਾਬੇ ਭੋਲਾ ਰਾਮ ਕੋਟ ਕਪੂਰੇ ਵਾਲੇ ਕੀ ਜੈ। ਜੈ ਬਾਬਾ ਭੋਲਾ ਰਾਮ ਕੋਟ ਕਪੂਰੇ ਵਾਲੇ ਕੀ ਜੈ।
ਜੈ ਹੋ,
ਬਾਬਾ ਭੋਲਾ ਰਾਮ ਕੋਟ ਕਪੂਰੇ ਵਾਲੇ ਕੀ ਜੈ।
ਜੈ ਹੋ।
ਕੰਨਿਆ
ਥੋੜੀ ਆ।
ਕੰਨਿਆ,
ਕਿਹੜਾ ਕੰਜਰ ਆਇਆ ਹੁਣ? ਖੜ ਜਾ, ਪੇਕੇ ਤਾਂ ਮੈਂ ਜਾਊਂਗੀ, ਪਹਿਲਾਂ ਬਾਹਰ ਦੇਖ ਕੇ ਆਵਾਂ। ਪਾਸੇ ਆ।
ਕੀ ਮੇਰੇ ਯਾਰ, ਜੇ ਵਿਆਹ ਕਰਾ ਲੇ ਤਾਂ ਵੀ ਦੁਖੀ, ਜੇ ਨਾ ਹੋਵੇ ਤਾਂ ਵੀ ਦੁਖੀ ਬੰਦਾ।
ਕੋਈ ਘਰੇ ਹੈਗਾ ਭਾਈ? ਆਜੋ ਆਜੋ ਬੱਚਾ ਆਜੋ।
ਕੌਣ ਹੈ?
ਹੋ ਠੀਕ ਹੈ ਬੱਚਾ?
ਕੌਣ ਜੀ?
ਇਹ ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ ਨੇ ਬੀਬਾ, ਪਹਾੜਾਂ ਚੋਂ ਆਏ ਨੇ।
ਇਹ ਬਾਬਾ ਭੋਲਾ ਰਾਮ ਕੋਟ ਕਪੂਰੇ ਵਾਲੇ ਨੇ ਜੀ।
ਬਾਬਾ ਜੀ, ਹਾਂਜੀ ਹਾਂ ਬਾਬਾ ਜੀ, ਫਿਰ ਉਰੇ ਖੜੇ ਕੀ ਕਰਦੇ ਹੋ? ਤੁਸੀਂ ਅੰਦਰ ਆਓ, ਮੀਂਹ ਇੰਨਾ ਪਈ ਜਾਂਦਾ।
ਚਲੋ ਚਲੋ ਬੱਚਾ।
ਆਜੋ ਆਜੋ ਬਾਬਾ ਜੀ।
ਆਜੋ ਬਾਬਾ ਜੀ।
ਗੱਲ ਤਾਂ ਸੁਣੋ ਬੱਚਾ। ਇਹ ਤਾਂ ਵੱਡੇ ਬਾਬਿਆਂ ਨੇ ਮੈਨੂੰ ਸਨੈਪਚੈਟ ਤੇ ਮੈਸੇਜ ਭੇਜਿਆ ਸੀ ਵੀ ਇੱਕ ਪਿੰਡ ਵਿੱਚ ਜਾਈ ਜਿੱਥੇ ਪਹਿਲਾਂ ਟੋਬਾ ਆਉਂਦਾ ਹੈ, ਵੀ ਹਾਂ ਵੀ ਉੱਥੇ ਇੱਕ ਕੰਨਿਆ ਹੈ, ਉਹ ਬਹੁਤ ਦੁਖੀ ਪਰੇਸ਼ਾਨ ਹੈ।
ਹਾਂ ਬਾਬਾ ਜੀ। ਨਾ। ਹਾਂ ਬਾਬਾ ਜੀ। ਸਹੀ ਕਹਿੰਦੇ ਹੋ ਬਾਬਾ ਜੀ, ਨਾ ਤਾਂ ਮੇਰੀ ਇੰਸਟਾਗ੍ਰਾਮ ਤੇ ਕੋਈ ਰੀਲ ਚੱਲਦੀ ਆ, ਨਾ ਮੇਰੇ ਫੋਲੋਅਰ ਵੱਧ ਰਹੇ ਤੇ ਨਾ ਹੀ ਮੇਰਾ ਘਰ ਵਾਲਾ ਮੇਰੀ ਗੱਲ ਮੰਨਦਾ।
ਕੋਈ ਗੱਲ ਨਹੀਂ ਬੱਚਾ, ਤੂੰ ਮੈਨੂੰ ਆਪਣੇ ਘਰ ਵਾਲੀ ਸਮਝ।
ਹੈਂ?
ਵੀ ਕਹਿਣ ਦਾ ਭਾਵ ਮੈਨੂੰ ਐ ਸਮਝ ਵੀ ਆਪਣੇ ਘਰੇ ਆ ਗਿਆ ਹੁਣ ਤਾਂ ਵੀ ਤੇਰੇ ਘਰ ਦਾ ਦੁੱਖ ਦਲੀਦਰ ਸਾਰਾ ਦੂਰ ਹੋ ਜਾਣਾ ਹੈ ਬੱਚਿਆ।
ਬਸ ਬਾਬਾ ਜੀ, ਬਾਬਾ ਜੀ ਇੱਕ ਹੋਰ ਦੁੱਖ ਆ ਮੇਰੇ ਨਿੱਕੇ।
ਚੁੱਪ ਬੱਚਾ ਚੁੱਪ, ਬਾਬੇ ਸਾਰਾ ਕੁਝ ਸਮਝਦੇ ਨੇ। ਬਾਬੇ ਤਾਂ ਇਹ ਵੀ ਦੱਸ ਦੇਣਗੇ ਵੀ ਤੇਰੇ ਪਿੰਡ ਕਿੰਨਾ ਡੂੰਘਾ ਪਾਣੀ ਹੈ, ਕਿੰਨੇ ਟਾਈਮ ਦੇ ਕਿਹੜੀ ਰੇਲ ਗੱਡੀ ਆਉਂਦੀ ਹੈ। ਬਾਬੇ ਨੂੰ ਤਾਂ ਧਰਤੀ ਤੋਂ ਲੈ ਕੇ ਅਸਮਾਨ ਤੱਕ ਸਾਰਾ ਕੁਝ ਪਤਾ ਹੈ, ਬਾਬਿਆਂ ਨੂੰ ਕੁਝ ਦੱਸਣ ਦੀ ਲੋੜ ਨਹੀਂ ਬੱਚਾ।
ਫਿਰ ਬਾਬਾ ਜੀ ਮੇਰਾ ਵੀ ਹੱਲ ਕਰੋ।
ਕੋਈ ਗੱਲ ਨਹੀਂ ਬੱਚਾ, ਮੈਂ ਸਮਝ ਗਿਆ। ਮੈਨੂੰ ਲੱਗਦਾ ਤੇਰੇ ਘਰ ਨਾਲ ਅੱਜ ਸਵੇਰੇ ਸਵੇਰੇ ਤੇਰੀ ਗਰਾਰੀ ਵੀ ਫਸੀ।
ਹਾਂ ਹਾਂ ਬਾਬਾ ਜੀ, ਸਹੀ ਕਹਿੰਦੇ ਤੁਸੀਂ। ਬਸ ਮੈਂ ਤਾਂ ਬੈਗ ਪੈਕ ਕਰ ਰੱਖਿਆ, ਮੈਂ ਤਾਂ ਪੇਕੇ ਚੱਲੀ ਸੀ, ਬਹੁਤ ਦੁਖੀ ਆ ਮੈਂ।
ਚਲੋ ਬੱਚਾ, ਚਲੋ ਬੱਚਾ, ਇਸੀ ਰੂਮ ਦੇ ਵਿੱਚ ਚਲੋ, ਬਾਬੇ ਉੱਥੇ ਥੋੜਾ ਦੁੱਖ ਦਲੀਦਰ ਦੂਰ ਕਰਨਗੇ ਬੱਚਾ।
ਆਜੋ ਆਜੋ ਬਾਬਾ ਜੀ, ਨੰਗਿਓ।
ਚਲੋ ਚਲੋ ਬੱਚਾ। ਯਾਰ ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ।
ਨਹੀਂ ਸੁਣਦਾ ਨਹੀਂ। ਆਜੋ ਆਜੋ ਬਾਬਾ ਜੀ, ਮੈਂ ਮੰਜਾ ਵਿਛਾਉਣੀ ਆ।
ਚਲੋ ਚਲੋ ਬੱਚਾ, ਆ ਗਏ ਬਾਬੇ। ਭੈਣ ਦੀ ਤੁਣਤਣੀ ਲੈਣੇ ਇਕੱਠੇ ਦਾ ਬੋਲ ਪਿਆ ਕਰੋ।
ਉਹ ਹਜੇ ਕੱਚੀ ਆ, ਨਵੀਂ ਨਵੀਂ।
ਕੱਚੇ ਐ। ਓਏ ਕੋਲਗੇਟ ਬੁਰਸ਼ ਤਾਂ ਕਰਿਆਂ ਦਾ ਖਸਮਾ, ਰਾਤ ਵਾਲੀ ਸ਼ਰਾਬ ਦੀ ਕਿਵੇਂ ਹਵਾੜ ਆਣ ਲੱਗ ਰਹੀ ਐ। ਇਸ ਹਿਸਾਬ ਨਾਲ ਨਹੀਂ ਤੂੰ ਬਾਬਾ ਬਣਦਾ, ਇਹ ਤਾਂ ਪਾਲ ਕੇ ਨੇਕ ਨਾਲ ਮੈਨੂੰ ਲੱਗਦਾ ਤੈਨੂੰ ਦੁਬਾਰੇ ਸੀਲ ਕਰਨਾ ਪਊਗਾ। ਨਹੀਂ ਮਾੜਾ ਜਿਹਾ ਡਿਸਪਲਿਨ ਚ ਰਹੋ, ਜੇ ਡਿਸਪਲਿਨ ਖਰਾਬ ਕਰਤਾ ਫਿਰ ਸੀਬੀ ਜਾਂਚ ਚ ਬੈਠਦੀ ਹੁੰਦੀ ਐ ਇਹ ਜੇ ਬਾਬਿਆਂ ਦੀ। ਐ ਨਹੀਂ ਪਤਾ ਲੱਗਦਾ ਕਿੰਨੇ ਟਾਈਮ ਦੀ ਜੇਲ੍ਹ ਹੋ ਜੇ।
ਹੂੰ। ਨਹੀਂ ਨਹੀਂ, ਲੋਟਾ ਲੋਟਾ ਕੰਮ।
ਹਾਂ ਭੈਣ ਦੀ ਡਾਂਗ ਅੱਗੇ ਨਹੀਂ ਪਿੱਛੇ ਨਹੀਂ, ਆਪਣੇ ਆਪਣੇ ਮਗਰ ਕੌਣ ਆਊਗਾ ਜੇਲ੍ਹ ਚ ਕੇਲੇ ਲੈ ਕੇ? ਮਾੜਾ ਜਿਹਾ ਸਾਵਧਾਨ ਪੋਜੀਸ਼ਨ ਚ ਰਹਿ, ਟੈਨਸ਼ਨ ਚ ਨਾ ਰਹਿ।
ਉਹ ਟੈਨਸ਼ਨ ਨਾ ਲੈ ਭੋਲੇ, ਦੇਖੀ।
ਲੈ ਯਾਰ ਕੀ ਝੁਲਸਦਾ ਏ।
ਬਾਬਾ ਜੀ ਆਜੋ ਆਜੋ, ਬੈਠੋ।
ਆ ਗਏ ਆ ਗਏ ਬੱਚੇ ਆ ਗਏ। ਜੈ ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ ਕੀ।
ਲਿਆਓ ਵੀ ਚਾਦਰ ਵਿਛਾ ਦਈਏ।
ਇਹ ਤਾਂ ਬੱਚਾ ਥੋੜੀ ਜੀ ਗਿੱਲੀ ਐ ਚਾਦਰ।
ਕੋਈ ਗੱਲ ਨੀ ਬਾਬਾ ਜੀ, ਮੈਂ ਅੰਦਰੋਂ ਹੋਰ ਲਿਆ ਦਿੰਨੀ ਆ। ਫੜੋ ਬਾਬਾ ਜੀ।
ਉਰੇ ਆ ਬੱਚਾ, ਤੇਰੇ ਕੰਨ ਪਊਗਾ। ਭੈਣ ਦੀ ਡਾਂਗ ਲੈਣਾ ਕੀ ਸਮਝਾਈ ਤੀ ਤੈਨੂੰ? ਬੁੱਲ ਤਾਂ ਐ ਕਰਕੇ ਜਿਵੇਂ ਮਾਊਂਟ ਐਵਰੈਸਟ ਦੀ ਚੋਟੀ ਹੁੰਦੀ ਐ। ਲੋਟ। ਜੈ ਹੋ ਜੈ ਹੋ ਜੈ ਹੋ।
ਜੈ ਹੋ ਬਾਬਾ ਜੀ, ਜੈ ਹੋ, ਜੈ
ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ ਜੀ।
ਜੈ ਹੋ ਬਾਬਾ ਜੀ। ਬੈਠੋ ਜੀ, ਬੈਠੋ ਬੈਠੋ।
ਹਾਂ ਬੱਚਾ।
ਬਾਬਾ ਜੀ, ਬਾਬਾ ਜੀ, ਮੇਰਾ ਹੱਲ ਕਰੋ। ਮੇਰੀ ਜ਼ਿੰਦਗੀ 'ਚ ਜਿੰਨੇ ਵੀ ਦੁੱਖ ਤਕਲੀਫ ਨੇ, ਸਾਰਿਆਂ ਨੂੰ ਭਜਾਓ।
ਕੋਈ ਗੱਲ ਨਹੀਂ ਬੱਚਾ, ਬਾਬੇ ਤੁਹਾਡਾ ਹੱਲ ਕਰਨ ਵਾਸਤੇ ਹੀ ਆਏ ਨੇ। ਮੇਰੀ ਗੱਲ ਸੁਣੋ ਬੱਚਾ, ਮੈਨੂੰ ਤਾਂ ਤੂੰ ਐਂ ਲੱਗਦੀ ਐ ਜਿਵੇਂ ਢਿੱਡੋਂ ਵੀ ਨਾ ਫੁੱਟੀ ਹੋਵੇ ਬੱਚਾ।
ਬਾਬਾ ਜੀ, ਮੇਰਾ ਢਿੱਡ ਫੁੱਟਿਆ? ਨਾ ਨਾ, ਮੇਰੇ ਤਾਂ ਨਹੀਂ ਕੋਈ ਸੱਟ ਲੱਗੀ।
ਬੱਚਾ, ਤੁਸੀਂ ਸਮਝੇ ਨਹੀਂ ਹੈਗੇ ਨਾ, ਤੁਸੀਂ ਅੰਗਰੇਜ਼ੀ ਵੱਧ ਜਾਣਦੇ ਹੋ, ਪੰਜਾਬੀ ਘੱਟ ਜਾਣਦੇ ਹੋ।
ਬਾਬਾ ਜੀ, ਮਤਲਬ ਤੁਹਾਡਾ?
ਮੇਰੇ ਕਹਿਣ ਦਾ ਭਾਵ ਤੇਰੇ ਕੋਈ ਬੱਚਾ ਬੁੱਚਾ ਵੀ ਨਹੀਂ ਹੋਇਆ।
ਨਾ ਬਾਬਾ ਜੀ।
ਕਹਿਣ ਦਾ ਭਾਵ ਤੇਰੇ ਘਰੇ ਕੋਈ ਕਲਕਾਰੀ ਨਹੀਂ ਵੱਜੀ।
ਨਾ ਬਾਬਾ ਜੀ।
ਅੱਜ ਬਾਬੇ ਤੈਨੂੰ ਵਚਨ ਕਰਕੇ ਜਾਣਗੇ ਬੱਚਾ।
ਸੱਚੀ ਬਾਬਾ ਜੀ? ਬਾਬਾ ਜੀ, ਮੈਂ ਤਾਂ ਤੁਹਾਡੇ ਨਾਲ ਚਰਨ ਧੋ ਧੋ ਕੇ ਪੀਉਂਗੀ ਜੇ ਤੁਸੀਂ ਮੇਰਾ ਆਹ ਕੰਮ ਕਰ ਦੋ।
ਕੋਈ ਗੱਲ ਨਹੀਂ ਬੱਚਾ, ਜਿੱਦੇ ਹੁਣ ਤੁਹਾਡੇ ਪਿੰਡ ਮੇਲਾ ਲੱਗੂਗਾ, ਪੰਜ ਸੁਣਸਣੇ ਲਿਆ ਕੇ ਤੇਰੇ ਘਰ ਵਾਲੇ ਦੇ ਉੱਤੋਂ ਦੀ ਪੰਜ ਵਾਰੀ ਵਾਰ ਕੇ।
ਬਾਬਾ ਜੀ ਬੈਠੋ, ਪਹਿਲਾਂ ਮੈਂ ਉਹਨੂੰ ਤਾਂ ਆਵਾਜ਼ ਮਾਰਾਂ, ਉਹ ਕਿੱਥੇ ਰਹਿ ਗਿਆ? ਬੇ ਸੁਣਦਾ ਨਹੀਂ? ਹਾਂ, ਆ ਜਾ ਜੀ, ਆ ਜਾ।
ਆਹ ਕੌਣ ਨੇ?
ਆਜੋ ਬੱਚਾ, ਆਜੋ ਆਜੋ।
ਲੈ, ਤੂੰ ਇਹਨਾਂ ਨੂੰ ਨਹੀਂ ਜਾਣਦਾ? ਇਹ ਤਾਂ ਬੜੇ ਪਹੁੰਚੇ ਹੋਏ ਬਾਬਾ ਜੀ ਨੇ। ਪੈਰੀ ਪੈ ਤੂੰ, ਪੈਰੀ।
ਇਹਨੇ ਬਾਬਾ ਭੋਲਾ ਰਾਮ ਜੀ ਕੋਟਕਪੂਰੇ ਵਾਲੇ।
ਹਾਂ ਬੱਚਾ।
ਜੈ ਹੋ।
ਤੇ ਉਹ
ਬੱਚਾ, ਤੂੰ ਬਾਬਿਆਂ ਨੂੰ ਨਹੀਂ ਜਾਣਦਾ ਹੈਗਾ। ਬਾਬਿਆਂ ਦੀ ਇੰਸਟਾਗ੍ਰਾਮ ਤੇ ਆਈਡੀ ਹੈ, ਉੱਥੇ ਜਾ ਕੇ ਦੇਖੀ ਕਿੰਨੀ ਸੰਗਤ ਜੁੜੀ ਹੋਈ ਆ ਬਾਬਿਆਂ ਨਾਲ।
ਝਾਕੀ ਕੀ ਜਾਨਾ, ਮੱਥਾ ਨਹੀਂ ਟੇਕਿਆ ਜਾਂਦਾ ਤੇਥੋਂ।
ਮੈਥੋਂ ਨੀ ਟੇਕਿਆ ਜਾਂਦਾ ਇਹਨਾਂ ਨੂੰ ਬੂਬਨੇ ਨੂੰ ਮੱਥਾ, ਆਪੇ ਟੇਕ ਲੈ, ਮੈਨੂੰ ਤਾਂ ਕੰਮ ਆ, ਮੈਂ ਤਾਂ ਜਾ ਕੇ ਆਣਾ।
ਬੱਚਾ, ਮੇਰੀ ਗੱਲ ਸੁਣ, ਬੈਠ ਜਾ ਇੱਥੇ, ਤੇਰੀ ਤਸੱਲੀ ਕਰਾਉਂਗਾ। ਜੇ ਸੱਚ ਹੋਇਆ ਸੱਚ ਕਹਿਦੀ, ਝੂਠ ਹੋਇਆ ਤਾਂ ਝੂਠ ਕਹਿਦੀ। ਜੇ ਗੱਲ ਝੂਠ ਹੋਈ, ਬਾਬਿਆਂ ਦੇ 100 ਚਾਪੜਾ ਮਾਰੀ, ਬਾਬੇ ਆਈ ਨਹੀਂ ਕਹਿਣਗੇ ਵੀ ਤੂੰ ਬੱਚਾ ਕੀ ਕਰਦਾ। ਮਾਈ ਜਾ ਇੱਥੇ।
ਬਹਿ ਜਾ।
ਚੱਲ ਦੱਸ। ਹਾਂ ਦੱਸ।
ਬਾਬਿਆਂ ਨੇ ਤੇਰੇ ਮੱਥੇ ਦੀ ਤਕਦੀਰ ਪੜ ਲਈ ਐ ਬੱਚਾ। ਤੂੰ ਮੋਟਾ ਸੰਤਰਾ ਪੀਨਾ, ਆ ਢਿੱਡ ਦੇਖ ਲੈ, ਢੋਲਕੀ ਵਰਗਾ ਕਰ ਰੱਖਿਆ ਤੈਂ।
ਨਾ ਬਾਬਾ, ਝੂਠ ਹੈ ਤਾਂ ਮੈਂ ਤਾਂ ਹੀਰ ਬਿਨਾ।
ਕਿਉਂ ਝੂਠ ਬੋਲਦਾ ਜੀ? ਮੋਟੇ ਸੰਤਰੇ ਦੀ ਇੰਨੀਆਂ ਤਾਂ ਬੋਤਲਾਂ ਪਈਆਂ ਨੇ ਪਿੱਛੇ।
ਬੱਚਾ, ਫਿਰ ਤਾਂ ਇਹਨੂੰ ਰੋਕਣਾ ਦੀ, ਤੂੰ ਵੀ ਥੋੜਾ ਜਿਹਾ ਲਾਲਚ ਕਰਦੀ ਆ। ਜੇ 10 ਬੋਤਲਾਂ ਇਕੱਠੀਆਂ ਹੋਣਗੀਆਂ, ਕਬਾੜੀਏ ਨੂੰ ਵੇਚੂਗੀ, ਚਾਹ ਪੁੰਨੀ ਲੈ ਲੂੰਗੀ। ਚਾਹ ਪੁੰਨੀਆਂ ਤਾਂ ਹੋਰ ਬਾਜ਼ਾਰ ਚੋਂ ਹੋਰ ਕਾਸੇ ਨਾਲ ਵੀ ਆ ਜਾਣਗੀਆਂ। ਜੇ ਕੋਈ ਬਿਜ਼ਨਸ ਕਰੋਗੇ, ਚਾਰ ਪੈਸੇ ਆਣਗੇ ਤਾਂ ਵੀ ਆ ਜਾਣਗੇ। ਪਰ ਆ ਬੋਤਲਾਂ ਦਾ, ਖਾਲੀ ਬੋਤਲਾਂ ਦਾ ਲਾਲਚ ਨਾ ਕਰ ਬੱਚਾ।
ਬਾਬਾ ਜੀ, ਆਹ ਗੱਲਾਂ ਛੱਡੋ, ਤੁਸੀਂ ਮੇਨ ਮੁੱਦੇ ਤੇ ਆਓ।
ਮੇਰੀ ਗੱਲ ਸੁਣ ਬੱਚਾ, ਬਾਬੇ ਮੁੱਦਿਆਂ ਤੇ ਆਉਣ ਨੂੰ ਕਿਹੜਾ ਪਿੰਡ ਦੀ ਸਰਪੰਚ ਲੱਗੇ ਹੋਏ ਨੇ? ਬਾਬਿਆਂ ਨੇ ਤਾਂ ਦੁੱਖ ਦਲੀਦਰ ਦੂਰ ਕਰਨਾ ਹੈ, ਮੱਥੇ ਦੀਆਂ ਤਕਦੀਰਾਂ ਬਣਦੀਆਂ ਨੇ।
ਬਾਬਾ ਜੀ, ਉਹੀ ਤਾਂ ਕਹਿੰਦੀ ਆ, ਮੇਰੇ ਘਰ ਵਾਲੇ ਦੇ ਮੱਥੇ ਦੀਆਂ ਤਕਦੀਰਾਂ ਦੇਖ ਕੇ ਦੱਸੋ ਵੀ ਇਹਦੀ ਕਿਤੇ ਬਾਹਰ ਜਨਾਨੀ ਨਾਲ ਗੱਲਬਾਤ ਆ ਕਿ ਨਹੀਂ।
ਆ ਜਾ ਬਾਬਾ, ਦੱਸ ਦੇ, ਦੱਸ ਦੇ, ਆ ਜਾ, ਆ ਜਾ, ਆ ਜਾ। ਪਾਪੀ ਪੁਰਸ਼ ਹੈ ਬੱਚਾ।
ਮੈਂ ਤਾਂ ਪਹਿਲੇ ਹੀ ਕਹਿੰਦੀ ਸੀ ਸਿਰੇ ਦਾ ਪਾਪੀ ਬੰਦਾ ਹੈ, ਮੇਰੀ ਜ਼ਿੰਦਗੀ ਨਰਕ ਬਣਾ ਰੱਖੀ ਆ। ਬਾਬਾ ਜੀ ਦੱਸੋ ਕੀ ਦੇਖਿਆ ਫਿਰ ਤੁਸੀਂ?
ਨਰਕ ਨਹੀਂ ਬੱਚਾ, ਤੇਰੀ ਜ਼ਿੰਦਗੀ ਦਾ ਚਿਕੜੋ ਚਿਕੜ ਹੋ ਰਹੀ ਹੈ। ਇਹ ਤੇਰੇ ਨਾਲ ਧੋਖਾ ਕਰਦਾ ਹੈ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਉਹ ਬਾਬਾ, ਮਾਰੀ ਜਾਨਾ ਭਕਾਈ, ਤੈਂ ਮੇਰਾ ਕਿਹੜਾ ਪਾਪ ਦੇਖ ਲਿਆ?
ਬੱਚਾ, ਬਾਬੇ ਪਕਾਈ ਨਹੀਂ ਮਾਰਦੇ ਹੈਗੇ। ਜੇ ਬਾਬਿਆਂ ਨੇ ਸਰਾਪ ਦੇਤਾ, ਇੱਥੇ ਹੀ ਧਰਤੀ 'ਚ ਦਫਨ ਕਰ ਦੇਣਗੇ। ਬਾਬੇ ਗੱਲ ਸੱਚੀ ਕਹਿੰਦੇ ਨੇ। ਪਰੌਂਠੇ ਇਹਦੇ ਹੱਥ ਦੇ ਖਾਨਾ, ਕੁਲਫੀਆਂ ਹੋਰ ਨੂੰ ਖਵਾਣਾ, ਆਈਸਕਰੀਮਾਂ।
ਸਹੀ ਕਹਿੰਦੇ ਹੋ ਬਾਬਾ ਜੀ, ਰੋਜ਼ ਪਰੌਂਠੇ ਖਾ ਕੇ ਜਾਂਦਾ, ਮੇਰੇ ਵਾਸਤੇ ਨਹੀਂ ਕਦੇ ਕੁਲਫੀ ਲਿਆ ਕੇ ਦਿੱਤੀ ਇਹਨੇ।
ਕਿਉਂ ਬੱਚਾ, ਸੱਚ ਹੈ ਜਾਂ ਝੂਠ ਹੈ, ਹੁਣ ਦੱਸ ਦੇ।
ਕਾਹਨੂੰ ਐ ਬਾਬਾ, ਸੱਚੋਂ ਹੀ ਮਰੀ ਜਾਨਾ ਭਕਾਈ ਤੂੰ, ਗੱਲ ਨਾ ਬਾਤ ਆ।
ਤੇ ਤੂੰ ਤਾਂ ਆਪ ਹੀ ਭਕਾਈ ਕਹੇਂਗਾ। ਚੱਲ ਮੇਰੀ ਗੱਲ ਸੁਣ, ਬਾਬੇ ਦੂਰੋਂ ਆਏ ਨੇ, ਇੱਕ ਐਂ ਕਰ, ਦੁੱਧ ਦਾ ਨਾ ਗਲਾਸ ਗਰਮ ਕਰਕੇ ਵਿੱਚ ਦੇਸੀ ਘਿਓ ਦਾ ਚਮਚਾ ਪਾ ਕੇ ਉਹ ਲਿਆ ਕੇ ਦੇ ਬਾਬਾ ਜੀ ਨੂੰ। ਫਿਰ ਮੈਂ
ਆਹੋ। ਬਾਬਿਆਂ ਨੂੰ ਪਿਆ ਦੇ ਦੇਸੀ ਘਿਓ, ਮੈਨੂੰ ਤਾਂ ਕਦੇ ਫੋਕਾ ਪਾਣੀ ਨਹੀਂ ਪਿਆ ਤੈਂ। ਮੈਂ ਤਾਂ ਕੰਮ ਜਾਂਦਾ ਆਪਦਾ, ਪਿਆ ਦੀ ਆਪਦਾ।
ਹਾਂ ਦੇਖ ਲਓ ਬਾਬਾ ਜੀ, ਜਮੀ ਨਹੀਂ ਮੇਰੀ ਗੱਲ ਸੁਣਦਾ। ਬਾਬਾ ਜੀ ਮੇਰੇ ਦੁੱਖ ਦੂਰ ਕਰ ਦਿਓ। ਬਾਬਾ ਜੀ ਮੈਨੂੰ ਸੱਚੋ ਸੱਚ ਦੱਸ ਦਿਓ, ਤੁਸੀਂ ਕੀ ਦੇਖਿਆ ਇਹਦਾ ਮੱਥਾ ਦੇਖ ਕੇ?
ਬੱਚਾ, ਇਹਦੇ ਸਿਰ ਤੇ ਕਰਿਆ ਕਰਾਇਆ ਹੋਇਆ ਹੈ।
ਬਾਬਾ ਜੀ,
ਕਰਿਆ ਕਰਾਇਆ ਹੋਇਆ ਵੀ ਕਿਸੇ ਜਨਾਨੀ ਨੇ ਹੈ। ਇਹ ਤਾਂ ਕਿਸੇ ਜਨਾਨੀ ਦੇ ਮਗਰ ਲੱਗਿਆ ਹੋਇਆ ਹੈ।
ਬਾਬਾ ਜੀ ਮੈਨੂੰ ਤਾਂ ਬਾਬਾ ਜੀ ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀਗਾ ਵੀ ਪੱਕਾ ਨਾ ਆ ਸਾਡੀ ਗਵਾਂਢਣ ਹੀ ਇਹਦੇ ਸਿਰ 'ਚ ਕੁਛ ਕਰ ਕਰਾ ਕੇ ਪਾਇਆ, ਜਿਹੜਾ ਉਹਦੇ ਕੀ ਨਹੀਂ ਫਿਰਦਾ ਰਹਿੰਦਾ।
ਬੱਚਾ, ਇਹਨੇ ਤਾਂ ਉਹ ਜਨਾਨੀ ਦੀ ਕੋਠੀ ਪਵਾਤੀ ਦੋ ਮੰਜ਼ਲੀ।
ਹਾਂ ਬਾਬਾ ਜੀ, ਹੁਣੇ
ਥੱਲੇ ਪੱਥਰ ਨਹੀਂ ਲਵਾਇਆ, ਫਲੋਰ ਲਵਾਈ ਹੈ।
ਆਹ ਦੇਖ ਲੈ ਬਾਬਾ ਜੀ, ਇੱਥੇ ਦੇਖ ਲੈ, ਸੜਿਆ ਜਿਹਾ ਪੱਥਰ ਲਵਾ ਰੱਖਿਆ ਘਰ 'ਚ।
ਜਦੋਂ ਕੋਈ ਪਿੰਡ 'ਚ ਬਾਸ਼ ਲੈਣ ਆਉਂਦਾ, ਉਦੋਂ ਕਹਿੰਦਾ ਮੈਂ ਤਾਂ ਗਰੀਬ ਐ। ਜਦੋਂ ਉਹ ਜਨਾਨੀ ਤੋਂ ਪੈਸੇ ਮੰਗਦੀ ਐ, ਮੁੱਛ ਨੂੰ ਗੇੜਾ ਦੇ ਕੇ ਕਹਿੰਦਾ ਤੇ ਚੱਕ ਚੱਕ।
ਬਸ ਕਰੋ ਬਾਬਾ ਜੀ, ਹੋਰ ਨਹੀਂ ਮੈਥੋਂ ਸੁਣਿਆ ਜਾਂਦਾ। ਬਾਬਾ ਜੀ ਬਸ ਹੁਣ ਤੁਸੀਂ ਮੇਰਾ ਹੀਲਾ ਕਰੋ। ਬਾਬਾ ਜੀ ਕੋਈ ਏਜਾ ਮੰਤਰ ਮਾਰੋ ਕੰਜਰੀ ਤੇ ਜਿਹੜੀ ਖੜੇ ਖੜਾਏ ਭਸਮ ਹੋ ਜੇ ਤੇ ਇਹ ਮੇਰੀ ਮੁੱਠੀ 'ਚ ਹੋ ਜੇ।
ਕੋਈ ਗੱਲ ਨਹੀਂ ਬੱਚਾ, ਤੇਰਾ ਹੱਲ ਕਰਕੇ ਜਾਣਗੇ ਜਦੋਂ ਬਾਬੇ ਆਣਗੇ। ਤੈਂ ਮਨ ਟਕਿਆ ਲਿਆ, ਬਾਬਿਆਂ ਨੇ ਤੇਰੇ ਮੱਥੇ ਦੀਆਂ ਲਕੀਰਾਂ ਪੜ ਲੀਆਂ ਬੱਚਾ। ਲੈ ਮੈਨੂੰ ਮੰਤਰ ਮਾਰਨ ਦੇ ਫਿਰ। ਆ ਜਾ ਬਾਬਾ, ਆ ਜਾ। ਲੈ ਬੱਚਾ, ਮੇਰੀ ਗੱਲ ਸੁਣ ਲੈ। ਇੱਕ ਕੁੱਕੜ ਲੈਣਾ ਹੈ ਕਾਲੇ ਰੰਗ ਦਾ, ਜਿਹਦੇ ਸਿਰ ਤੇ ਉੱਤੇ ਕਲਗੀ ਨਾ ਹੋਵੇ। ਪੰਜ ਮੇਖਾਂ ਲੈਣੀਆਂ ਨੇ, ਇੱਕ ਵੱਡੀ ਸੰਦੂਰ ਦੀ ਡੱਬੀ ਲੈਣੀ ਹੈ, ਇੱਕ ਖੋਪੇ ਦਾ ਗੁੱਟ ਲੈਣਾ ਹੈ। ਜਦੋਂ ਤੇਰੇ ਘਰ ਵਾਲਾ ਸੁੱਤਾ ਪਿਆ ਹੋਇਆ, ਉਹਦੇ ਮੰਜੇ ਉੱਤੋਂ ਦੀ 10 ਗੇੜੇ ਦੇਣੇ ਨੇ, ਉਹਨੂੰ ਚਹਾਣ ਹੈ। ਫੇਰ ਉਸ ਨੂੰ ਚਰਸਤੇ 'ਚ ਧਰਿਆ।
ਫੇਰ ਕੀ ਹਾਏ ਹਾਏ ਨਾ ਕਰ ਬੱਚਾ, ਨਾਲ ਦੀ ਨਾਲ ਉਹ ਜਨਾਨੀ ਨੂੰ ਅਧਰੰਗ ਹੋ ਜਾਊਗਾ, ਫਿਰ ਉਹਦਾ ਉਹਦੇ ਨਾਲ ਉਹ ਮੋਹ ਪਿਆਰ ਘਟ ਜਾਊਗਾ, ਪਿਆਰ ਤੈਨੂੰ ਕਰਨ ਲੱਗ ਜਾਊਗਾ।
ਬਾਬਾ ਜੀ, ਬਾਕੀ ਗੱਲਾਂ ਤਾਂ ਮੈਂ ਸਮਝ ਗਈ, ਮੈਨੂੰ ਐਂ ਦੱਸੋ ਅਧਰੰਗ ਕੀ ਹੁੰਦਾ?
ਅਧਰੰਗ ਮਤਲਬ ਬੱਚਾ ਬੰਦੇ ਦਾ ਅੱਧੇ ਸਰੀਰ ਦਾ ਸਪੇਅਰ ਪਾਰਟ ਹੀ ਖਤਮ ਹੋ ਜਾਂਦਾ ਹੈ।
ਬਾਬਾ ਜੀ, ਤੁਸੀਂ ਤਾਂ ਫਿਰ ਸਾਰੇ ਦਾ ਹੀ ਉਹਦੇ ਸਰੀਰ ਦਾ ਸਪੇਅਰ ਪਾਰਟ ਖਤਮ ਕਰ ਦੋ, ਕੰਜਰੀ ਦਾ ਫਾਹਾ ਹੀ ਵੱਢ ਹੋ ਜਾਊਗਾ।
ਨਹੀਂ ਬੱਚਾ, ਬਾਬੇ ਸਾਰੇ ਸਰੀਰ ਦਾ ਸਪੇਅਰ ਪਾਰਟ ਨਹੀਂ ਉਹਦਾ ਖਤਮ ਕਰਦੇ। ਜਿਵੇਂ ਉਹਨੇ ਤੈਨੂੰ ਤੜਫਾਇਆ ਨਾ, ਤੈਂ ਵੀ ਉਹਨੂੰ ਤੜਫਦੀ ਦੇਖਣਾ, ਉਹਨੇ ਤੇਰਾ ਕਰ ਵੱਟਿਆ।
ਬਾਬਾ ਜੀ, ਹੋਰ ਦੱਸੋ, ਹੋਰ ਕੀ ਸੇਵਾ ਕਰ ਸਕਦੀ ਹਾਂ ਮੈਂ ਤੁਹਾਡੀ?
ਸੇਵਾ ਕੋਈ ਗੱਲ ਨਹੀਂ ਬੱਚਾ, ਬਸ ਬਾਬਿਆਂ ਨਾਲ ਹਫਤਾ 10 ਦਿਨ ਜੁੜ ਕੇ ਰਹਿਣਾ ਹੈ। ਤੇ ਜਿਹੜੀ ਬਾਕੀ ਸੇਵਾ ਕਰਨੀ ਆ ਉਹ ਬਾਬੇ ਚੌਂਕੀ ਤੇ ਲੈ ਲੈਣਗੇ। ਬਾਬਿਆਂ ਲਵੇ ਗੂਗਲ ਪੇ ਚੱਲਦਾ, ਇਹੀ ਜੀ ਗੱਲ ਨਹੀਂ ਹੈਗੀ ਬੱਚਾ। ਬਾਬੇ ਦੋ ਤਿੰਨ ਵਾਰੀ ਤਾਂ ਆਸਟ੍ਰੇਲੀਆ, ਅਮਰੀਕਾ, ਥਾਈਲੈਂਡ ਦੀ ਵੀ ਸੈਰ ਕਰ ਚੁੱਕੇ ਨੇ ਬਾਬੇ। ਜਹਾਜ਼ਾਂ ਦੇ ਵਿੱਚ ਵੀ ਦੁੱਖ ਦਲੀਦਰ ਦੂਰ ਕਰਦੇ ਨੇ ਬੱਚੇ। ਲੈ ਬੱਚਾ, ਹੁਣ ਬਾਬਿਆਂ ਦੀ ਬੋਣੀ ਕਰਾ 5100 ਰੁਪਏ ਦੀ।
5100? ਕੋਈ ਗੱਲ ਨਹੀਂ ਬਾਬਾ ਜੀ, ਉਹ ਤਾਂ ਮੈਂ ਲਿਆ ਦਿੰਦੀ ਹਾਂ।
ਤੇ ਬਾਬੇ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ ਬੱਚਾ।
ਬਾਬਾ ਜੀ, ਇੱਕ ਹੋਰ ਦੁੱਖ ਹੈ।
ਦੱਸੋ ਬੱਚਾ, ਸ਼ਰਮਾਈ ਦਾ ਨਹੀਂ ਹੁੰਦਾ ਬਾਬਿਆਂ।
ਬਾਬਾ ਜੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਦਾਰੂ ਪੀਂਦਾ, ਇਹਨੇ ਕੇਨੀ ਭਰ ਕੇ ਦੇਸੀ ਦਾਰੂ ਦੇ ਅੰਦਰ ਰੱਖ ਰੱਖੀ ਆ।
ਬੱਚਾ, ਇਹ ਘਰ ਦੀ ਸ਼ਰਾਬ ਕੱਢਦਾ ਹੈ?
ਹੋਰ ਬਾਬਾ ਜੀ, ਉਹ ਤੋਂ ਪਤਾ ਨਹੀਂ ਕੀ ਅੱਗ ਸਵਾਹ ਪਾਉਂਦਾ।
ਲੌਂਗ ਇਲਾਇਚੀਆਂ ਵੀ ਪਾਉਂਦਾ ਹੈ? ਮਲੱਠੀ ਵੀ ਪਾਉਂਦਾ ਬੱਚਾ?
ਬਾਬਾ ਜੀ, ਬਥੇਰਾ ਕੁਛ ਪਾਉਂਦਾ, ਬਸ ਮੈਂ ਕਹਿੰਦੀ ਆ ਉਹ ਤੋਂ ਵੀ ਖਹਿੜਾ ਛੁਡਾਓ, ਇਹ ਦਾਰੂ ਛੱਡ ਦੇ ਬਸ।
ਫਿਰ ਐਂ ਕਰੋ ਬੱਚਾ, ਜਿਹੜੀ ਸ਼ਰਾਬ ਵਾਲੀ ਤੁਹਾਡੇ ਉਹ ਕੇਨੀ ਪਈ ਆ, ਉਹ ਮੈਂ ਬਾਬਿਆਂ ਨੂੰ ਫੜਾ ਦਿਓ। ਬਾਬੇ ਮੰਤਰ ਪੜ੍ਹ ਕੇ ਉਹ ਪਾਖੜਾ ਚ ਡੋਲ ਦੇਣਗੇ। ਜਿਵੇਂ ਪਾਖੜਾ ਚ ਸ਼ਰਾਬ ਤਿਰਦੀ ਜਾਊਗੀ, ਤੇਰੇ ਦੁੱਖ ਦਲਿੱਦਰ ਐਂ ਤਿਰਦੇ ਜਾਣਗੇ ਬੱਚਾ।
ਬਾਬਾ ਜੀ, ਹੁਣੀ ਲੈ ਕੇ ਦਿੰਦੀ ਆ ਮੈਂ ਬਸ ਆ ਗਈ।
ਆ ਜਾਓ ਬੱਚਾ, ਉਹਦੇ ਆਣ ਤੋਂ ਪਹਿਲਾਂ ਪਹਿਲਾਂ ਲੈ ਆਇਓ, ਡਾਟਾ ਥੋੜਾ ਜਿਹਾ ਉਹਦਾ ਟਾਈਟ ਕਰ ਦਿਓ।
ਐ ਭੋਲੇ ਓਏ, ਆਹ ਬੜਾ ਵਧੀਆ ਕੀਤਾ ਜਿਹੜੇ ਤਾਂ ਸ਼ਰਾਬ ਵੀ ਮੰਗਾ ਦਿੱਤੀ। ਆਏ ਹਾਏ ਨਜ਼ਾਰੇ।
ਓਏ ਹਾਂ, ਜਾ ਕੇ ਘੁੱਟ ਘੁੱਟ ਲਾਉਣੀ ਵੀ ਹੈ, ਸਾਰੀ ਦਿਹਾੜੀ ਘੁੰਮਦੇ ਨੂੰ।
ਭੈਣ ਦੇ ਖਸਮੋਂ ਸਬਰ ਤਾਂ ਰੱਖ ਲੋ। ਜੈ ਹੋ ਬੱਚਾ, ਜੈ ਹੋ ਬੱਚਾ,
ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ ਦੀ।
ਜੈ ਹੋ ਬੱਚਾ, ਜੈ ਹੋ ਬੱਚਾ। ਆ ਜਾਓ ਬੱਚਾ, ਆ ਜਾਓ।
ਆ ਲਓ ਬਾਬਾ ਜੀ। ਬਾਬਾ ਜੀ, ਆ ਦਰਿੱਦਰ ਨੂੰ ਨਾ ਮੇਰੇ ਘਰ ਤੋਂ ਦੂਰ ਲੈ ਜਾਓ ਬਸ।
ਕੋਈ ਗੱਲ ਨਹੀਂ ਬੱਚਾ, ਬਾਬੇ ਹੁਣੇ ਮੰਤਰ ਪੜ੍ਹ ਦਿੰਦੇ ਨੇ। ਬਸ ਐਡਜਸਟਮੈਂਟ ਹੋ ਗਈ ਬੱਚਾ ਸਾਰੀ। ਜੈ ਹੋ ਬੱਚਾ, ਜੈ ਹੋ।
ਬਾਬਾ ਜੀ, ਐਂ ਦੱਸੋ। ਬਾਬਾ ਜੀ, ਹੋਰ ਤਾਂ ਤੁਹਾਡੀ ਸਾਰੀਆਂ ਗੱਲਾਂ ਮੈਂ ਮੰਨ ਲਈਆਂ, ਬਸ ਮੈਨੂੰ ਜਾਂਦੇ ਜਾਂਦੇ ਐਂ ਦੱਸ ਦਿਓ ਵੀ ਚੌਂਕੀ ਕਿੱਥੇ ਭਰਨ ਆਉਣਾ?
ਬਾਬੇ, ਉਹ ਬਾਬੇ।
ਫੜ ਲੈ। ਮੇਰੀ ਗੱਲ ਸੁਣ ਬੱਚਾ, ਉਹ ਬਾਬਿਆਂ ਨਾਲ WhatsApp ਤੇ ਚੈਟ ਕਰਦੀ ਰਹੀਂ। ਆ ਫੜ ਬਾਬਿਆਂ ਦਾ ਨੰਬਰ। ਜਿਵੇਂ ਜਿਵੇਂ ਲੋਕੇਸ਼ਨ ਬਦਲੂਗੀ, ਬਾਬੇ ਦੱਸ ਦੇਣਗੇ ਵੀ ਚੌਂਕੀ ਕਿੱਥੇ ਭਰਨੀ ਹੈ ਬੱਚਾ।
ਠੀਕ ਹੈ ਬਾਬਾ ਜੀ, ਲੋਕੇਸ਼ਨ ਭੇਜ ਦਿਓ, ਮੈਂ ਆ ਜਾਊਂਗੀ।
ਬਾਬਾ ਜੀ ਖੜ ਜਾਓ, ਜ਼ਰੂਰੀ ਕੰਮ ਤਾਂ ਰਹਿ ਹੀ ਗਿਆ।
ਬੋਲੋ ਬੱਚਾ ਬੋਲੋ, ਸ਼ਰਮਾਈ ਦਾ ਨਹੀਂ ਹੁੰਦਾ।
ਬਾਬਾ ਜੀ, ਰੀਲਾਂ ਰੀਲਾਂ ਨਹੀਂ ਚੱਲਦੀਆਂ ਪਈਆਂ ਮੇਰੀਆਂ, ਉਹਦਾ ਕੀ ਬਣੂ?
ਰੀਲਾਂ ਬੱਚਾ, ਮੈਂ ਇਹ ਸਮਝਿਆ ਨਹੀਂ ਤੇਰੀ ਗੱਲ।
ਇੰਸਟਾਗ੍ਰਾਮ ਵਾਲੀਆਂ ਰੀਲਾਂ।
ਅੱਛਾ ਅੱਛਾ ਬੱਚਾ, ਟ੍ਰੈਂਡ ਨਾਲ ਚੱਲਦੇ ਹੋ ਤੁਸੀਂ।
ਹਾਂਜੀ।
ਐਂ ਗੱਲ ਦੱਸੋ ਬੱਚਾ, ਜਿਹੜੀ ਤੁਸੀਂ ਇੰਸਟਾਗ੍ਰਾਮ ਤੇ ਰੀਲ ਪਾ ਰਹੇ ਹੋ, ਪੂਰੇ ਕੱਪੜਿਆਂ 'ਚ ਪਾ ਰਹੇ ਹੋ ਕੋ ਅੱਧੇ ਕੱਪੜਿਆਂ 'ਚ ਪਾ ਰਹੇ ਹੋ?
ਆਹ ਕੀ ਕਹੀ ਜਾਂਦੇ ਹੋ ਬਾਬਾ ਜੀ, ਮੈਂ ਤਾਂ ਸਿਰ ਤੇ ਚੁੰਨੀ ਰੱਖ ਕੇ ਰੀਲਾਂ ਬਣਾਉਣੀ ਆ।
ਫਿਰ ਬੱਚਾ ਪੂਰੇ ਕੱਪੜਿਆਂ 'ਚ ਤਾਂ ਰੀਲ ਚੱਲਣ ਨੂੰ ਟਾਈਮ ਲੱਗੂਗਾ, ਸਾਬਰ ਰੱਖਣਾ ਪੈਂਦਾ ਹੈ। ਚੰਗੀਆਂ ਚੀਜ਼ਾਂ ਨੂੰ ਚੱਲਣ ਵਾਸਤੇ ਟਾਈਮ ਲੱਗਦਾ ਹੈ ਬੱਚਾ।
ਹਾਂ।
ਅੱਜ ਕੱਲ ਤਾਂ ਅੱਧ ਨੰਗੇ ਸਰੀਰ ਦੀ ਕਦਰ ਹੈ, ਉਹਨਾਂ ਦੇ ਫੋਲੋਵਰ ਵੱਧ ਹੁੰਦੇ ਨੇ ਬੱਚਾ। ਚਲੋ ਠੀਕ ਹੈ ਬੱਚਾ, ਜੈ ਹੋ ਬਾਬਾ ਭੋਲਾ ਰਾਮ ਕੋਟਕਪੂਰੇ ਵਾਲੇ ਕੀ ਜੈ ਹੋ ਬੱਚਾ।
ਜੈ ਹੋ, ਜੈ ਹੋ, ਜੈ ਹੋ। ਧੰਨ ਭਾਗ ਸਾਡੇ ਜਿਹੜੇ ਸਾਡੇ ਘਰ 'ਚ ਬਾਬਾ ਜੀ ਉਹਨਾਂ ਨੇ ਕਦਮ ਰੱਖਿਆ। ਇਹ ਕੰਜਰ ਤੇ ਤਾਂ ਸਾਰੇ ਕਰਤੂਤਾਂ ਬਾਰੇ ਪਤਾ ਲੱਗ ਗਿਆ। ਉਹ ਜਿਹੜੀ ਕੰਜਰੀ ਹੈ ਨਾ ਪਿੱਛੇ ਲਈ ਫਿਰਦੀ ਹੈ, ਕੋਈ ਨਹੀਂ ਹੋਏ ਖੜਾ ਉਹਨੂੰ ਅਧਰੰਗ, ਦੇਖਦੀ ਆ ਮੈਂ ਫਿਰ ਮੁੜ ਕੇ ਆਉਂਦਾ ਇਹ ਘਰੇ।